ਅਖਬਾਰਾਂ ਵਾਲੀਆਂ ਗੱਡੀਆਂ ਨੂੰ ਲੈ ਗਈ ਪੁਲਿਸ ਥਾਣੇ, ਰੋਕ ਦਿੱਤੀ ਗਈ ਅਖਬਾਰਾਂ ਦੀ ਸਪਲਾਈ। ਜੋ ਪੰਜਾਹ ਨੰਬਰ ਕੋਠੀ ਨੇ ਅੱਜ ਅਖਬਾਰਾਂ ਦੀ ਸਪਲਾਈ ਰੋਕੀ ਏ। ਪੰਜਾਹ ਨੰਬਰ ਕੋਠੀ ਦੇ ਵਿਵਾਦ ਦੇ ਵਿੱਚ ਅੱਜ ਲੋਕਾਂ ਦੇ ਕੋਲ ਨਵੀਂ ਤੇ ਤਾਜ਼ਾ ਖਬਰ ਨਹੀਂ ਆ ਸਕੀ ਔਰ ਅਖਬਾਰ ਨੂੰ ਜਿਹੜਾ ਲੋਕਾਂ ਤੱਕ ਨਹੀਂ ਪਹੁੰਚਣ ਦਿੱਤਾ ਗਿਆ। ਕੀ ਇਹ ਪੂਰਾ ਮਾਮਲਾ? ਤੁਸੀਂ ਜੁੜੇ ਹੋ Lok - Rai news ਨਾਲ, ਬਹੁਤ ਬਹੁਤ ਸਵਾਗਤ ਤੁਹਾਡਾ। ਪੰਜਾਬ ਦੇ ਵਿੱਚ ਪ੍ਰੈਸ ਦੇ ਉੱਪਰ ਵੀ ਹਮਲਾ ਹੋ ਗਿਆ ਹੈ। ਜੋ ਅਖਬਾਰ ਹਰ ਰੋਜ਼ ਛਪਦੀ ਏ, ਲੋਕਾਂ ਕੋਲ ਜਾਂਦੀ ਏ ਨਵੀਂ ਤੇ ਤਾਜ਼ਾ ਖਬਰ, ਉਸ ਨੂੰ ਵੀ ਰੋਕ ਲਿਆ ਗਿਆ। ਪੰਜਾਬ ਸਰਕਾਰ ਦੇ ਵੱਲੋਂ ਉਹ ਅਖਬਾਰਾਂ ਦੀਆਂ ਗੱਡੀਆਂ ਰੋਕ ਕੇ ਜੋ ਉਹਨਾਂ ਨੂੰ ਥਾਣੇ ਲਾ ਦਿੱਤਾ। ਅੱਜ ਕਿਸੇ ਕੋਲ ਵੀ ਅਖਬਾਰ ਨਹੀਂ ਪਹੁੰਚਿਆ। ਜੋ ਸਵੇਰੇ ਸਵੇਰੇ ਹੀ ਲੋਕਾਂ ਕੋਲ ਅਖਬਾਰ ਆ ਜਾਂਦਾ ਔਰ ਲੋਕ ਅਖਬਾਰ ਪੜ੍ਹ ਕੇ ਉਸ ਤੋਂ ਬਾਅਦ ਆਪਣਾ ਨਾਸ਼ਤਾ ਕਰਦੇ ਨੇ। ਤਾਜ਼ਾ ਖਬਰ ਵੇਖ ਕੇ ਜੋ ਲੋਕ ਉਸ ਦੇ ਉੱਪਰ ਚਰਚਾ ਕਰਦੇ ਨੇ, ਪਰ ਅੱਜ ਨਾ ਤਾਂ ਕਿਸੇ ਕੋਲ ਅਖਬਾਰ ਪਹੁੰਚਿਆ ਤੇ ਨਾ ਹੀ ਕੋਈ ਤਾਜ਼ਾ ਖਬਰ ਪਹੁੰਚੀ। ਲੋਕ ਜਿਹੜੇ ਨੇ ਅੱਜ ਦੇਖਦੇ ਰਹਿ ਗਏ ਕਿ ਅਖਬਾਰ ਅਚਨਚੇਤ ਕਿਉਂ ਨਹੀਂ ਛਪਿਆ, ਜਦੋਂ ਕਿ ਕੋਈ ਛੁੱਟੀ ਨਹੀਂ ਸੀ, ਕੋਈ ਕਿਸੇ ਦਾ ਐਸਾ ਕਾਰਨ ਨਹੀਂ ਸੀ ਕਿ ਅਖਬਾਰ ਜਿਹੜਾ ਅੱਜ ਰੁਕ ਗਿਆ। ਇੱਕ ਦੂਜੇ ਨੂੰ ਲੋਕ ਫੋਨ ਕਰਦੇ ਰਹੇ, ਪੁੱਛਦੇ ਰਹੇ, ਅਖਬਾਰਾਂ ਵੰਡਣ ਵਾਲੇ ਨੂੰ ਵਾਰ-ਵਾਰ ਫੋਨ ਕਰਦੇ ਰਹੇ, ਪਰ ਅਖਬਾਰਾਂ ਵੰਡਣ ਵਾਲੇ ਤੱਕ ਵੀ ਇਹ ਗੱਲ ਨਹੀਂ ਪਹੁੰਚੀ ਕਿ ਅਖਬਾਰ ਕਿਉਂ ਨਹੀਂ ਆਇਆ। ਜੋ ਅੱਜ ਸਾਹਮਣੇ ਗੱਲ ਆਈ ਕਿ ਅਖਬਾਰਾਂ ਨੂੰ ਜਲੰਧਰ ਤੋਂ ਚਲਦਿਆਂ ਸਾਰ ਹੀ, ਚੰਡੀਗੜ੍ਹ ਤੋਂ ਚਲਦਿਆਂ ਸਾਰ ਹੀ ਰਸਤੇ ਵਿੱਚ ਰੋਕ ਲਿਆ ਗਿਆ ਪੁਲਿਸ ਦੇ ਵੱਲੋਂ। ਪੰਜਾਬ ਪੁਲਿਸ ਨੇ ਜੋ ਪ੍ਰੈਸ ਦੇ ਉੱਪਰ ਵੀ ਵੱਡਾ ਹਮਲਾ ਕੀਤਾ, ਜਿਸ ਨੂੰ ਲੈ ਕੇ ਕਾਂਗਰਸ ਦੇ ਮੌਜੂਦਾ ਵਿਧਾਇਕ ਪ੍ਰਗਟ ਸਿੰਘ ਨੇ ਇਸ ਦੇ ਬਾਰੇ ਜਾਣਕਾਰੀ ਦਿੱਤੀ ਔਰ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਉੱਪਰ ਵੱਡੇ ਨਿਸ਼ਾਨੇ ਸਾਧੇ ਨੇ। ਉਹਨਾਂ ਨੇ ਕਿਹਾ ਕਿ ਅੱਜ ਆਮ ਆਦਮੀ ਪਾਰਟੀ ਨੇ ਪ੍ਰੈਸ ਦੀ ਆਜ਼ਾਦੀ ਖੋਹ ਲਈ ਏ, ਪ੍ਰੈਸ ਦੇ ਉੱਪਰ ਵੱਡਾ ਹਮਲਾ ਕੀਤਾ ਹੈ। ਸੋ ਇਹ ਅਖਬਾਰ ਜੋ ਹਰ ਰੋਜ਼ ਚੰਡੀਗੜ੍ਹ ਜਾਂ ਜਲੰਧਰ ਤੋਂ ਛਪ ਕੇ ਲੋਕਾਂ ਦੇ ਘਰਾਂ ਵਿੱਚ ਜਾਂਦਾ ਸੀ, ਅਚਨਚੇਤ ਇਹ ਰਾਤ ਦਸ ਵਜੇ ਜੋ ਚੈਕਿੰਗ ਸ਼ੁਰੂ ਹੋ ਗਈ ਤੇ ਸਵੇਰ ਤੱਕ ਇਹ ਸਾਰੀ ਚੈਕਿੰਗ ਜਾਰੀ ਰਹੀ ਅਖਬਾਰਾਂ ਵਾਲੀਆਂ ਗੱਡੀਆਂ ਦੀ। ਜ਼ਿਆਦਾਤਰ ਸ਼ਹਿਰਾਂ, ਕਸਬਿਆਂ ਤੇ ਪਿੰਡਾਂ ਦੇ ਵਿੱਚ ਲੋਕ ਸਮੇਂ ਸਿਰ ਆਪਣਾ ਅਖਬਾਰ ਪ੍ਰਾਪਤ ਨਹੀਂ ਕਰ ਸਕੇ। ਜੋ ਇਸ ਦੇ ਸਾਹਮਣੇ ਵੱਡਾ ਸਵਾਲ ਖੜ੍ਹਾ ਹੋਇਆ ਕਿ ਜਲੰਧਰ ਕੈਂਟ ਦੇ ਵਿਧਾਇਕ ਨੇ ਦੱਸਿਆ ਪੰਜਾਹ ਨੰਬਰ ਕੋਠੀ ਜੋ ਅਰਵਿੰਦ ਕੇਜਰੀਵਾਲ ਦੀ ਰਿਹਾਇਸ਼ ਬਾਰੇ ਉਹਦੇ ਵਿੱਚ ਖਬਰਾਂ ਛਪੀਆਂ ਸਨ, ਜੋ ਪੰਜਾਹ ਨੰਬਰ ਕੋਠੀ ਚਰਚਾ ਦਾ ਵਿਸ਼ਾ ਬਣੀ ਹੋਈ ਸੀ ਔਰ ਉਹ ਪੰਜਾਹ ਨੰਬਰ ਕੋਠੀ ਜਿਹੜੀ ਕਿ ਅਰਵਿੰਦ ਕੇਜਰੀਵਾਲ ਨੂੰ ਮੁੱਖ ਮੰਤਰੀ ਭਗਵੰਤ ਮਾਨ ਦੇ ਕੋਟੇ ਵਿੱਚੋਂ ਉਹਨਾਂ ਨੂੰ ਅਲਾਟ ਕੀਤੀ ਜਾ ਰਹੀ ਸੀ, ਜਿਸ ਦੇ ਬਾਰੇ ਅਖਬਾਰਾਂ ਦੇ ਵਿੱਚ ਖਬਰ ਛਪੀ ਹੋਣ ਕਰਕੇ ਅਖਬਾਰ ਰੋਕਿਆ ਗਿਆ। ਪ੍ਰਗਟ ਸਿੰਘ ਨੇ ਕਿਹਾ ਕਿ ਇਹ ਅਖਬਾਰਾਂ ਦੀ ਜਿਹੜੀ ਆਜ਼ਾਦੀ ਹੈ ਪ੍ਰੈਸ ਦੀ, ਉਹਦੇ ਉੱਪਰ ਵੱਡਾ ਡਾਕਾ ਹੈ, ਅਣ ਐਲਾਨੀ ਐਮਰਜੈਂਸੀ ਹੈ ਪੰਜਾਬ ਦੇ ਵਿੱਚ। ਪੰਜਾਬ ਦੇ ਖਜ਼ਾਨੇ ਨੂੰ ਦਿੱਲੀ ਦੀ ਲਾਬੀ ਲਾਉਣਾ ਤੇ ਪਹਿਲਾਂ ਹੀ ਸਭ ਦੇ ਸਾਹਮਣੇ ਸੀ, ਪਰ ਹੁਣ ਸੱਚ ਲੁਕਾਉਣ ਲਈ ਅਖਬਾਰ ਤੱਕ ਰੋਕੇ ਜਾ ਰਹੇ ਹਨ। ਇਹ ਪੰਜਾਬ ਵਿੱਚ ਇੱਕ ਚੁੱਪਚਾਪ ਐਮਰਜੈਂਸੀ ਲਗਾਉਣ ਦੀ ਕੋਸ਼ਿਸ਼ ਹੈ। ਪੰਜਾਬ ਇਸ ਨੂੰ ਬਰਦਾਸ਼ਤ ਨਹੀਂ ਕਰੇਗਾ। ਸੂਤਰਾਂ ਦੇ ਅਨੁਸਾਰ ਪੁਲਿਸ ਨੂੰ ਨਸ਼ੀਲੇ ਪਦਾਰਥਾਂ ਤੇ ਹਥਿਆਰਾਂ ਦੀ ਸਪਲਾਈ ਬਾਰੇ ਜਾਣਕਾਰੀ ਸੀ। ਇਸ ਲਈ ਰਾਜ ਭਰ ਦੇ ਵੱਖ-ਵੱਖ ਅਖਬਾਰ ਪ੍ਰਿੰਟਿੰਗ ਸੈਂਟਰਾਂ ਤੋਂ ਅਖਬਾਰਾਂ ਲੈ ਕੇ ਜਾਣ ਵਾਲੇ ਵਾਹਨਾਂ ਨੂੰ ਰੋਕ ਕੇ ਤਲਾਸ਼ੀ ਲਈ ਗਈ। ਕਈ ਥਾਵਾਂ ਤੇ ਡੌਗ ਸਕੁਐਡ ਵੀ ਬੁਲਾਏ ਗਏ। ਕੁਝ ਮਾਮਲਿਆਂ ਵਿੱਚ ਵਾਹਨਾਂ ਨੂੰ ਜਾਂਚ ਲਈ ਥਾਣਿਆਂ ਦੇ ਅੰਦਰ ਲਿਜਾਇਆ ਗਿਆ। ਇਸੇ ਦੌਰਾਨ ਪੰਜਾਬ ਪੁਲਿਸ ਦੇ ਕਿਸੇ ਵੀ ਸੀਨੀਅਰ ਅਧਿਕਾਰੀ ਨੇ ਇਸ ਤੇ ਅਧਿਕਾਰਕ ਤੌਰ ਤੇ ਕੋਈ ਟਿੱਪਣੀ ਨਹੀਂ ਕੀਤੀ। ਇਹ ਚੈਕਿੰਗ ਨੇ ਲਗਭਗ ਸਾਰੇ ਅਖਬਾਰਾਂ ਨੂੰ ਪ੍ਰਭਾਵਿਤ ਕੀਤਾ, ਜਿਸ ਵਿੱਚ ਜ਼ਿਆਦਾਤਰ ਕੇਂਦਰਾਂ ਨੂੰ ਉਹਨਾਂ ਦੀ ਸਪਲਾਈ ਵਿੱਚ ਵਿਘਨ ਪਿਆ। ਲੁਧਿਆਣਾ, ਅੰਮ੍ਰਿਤਸਰ, ਮੋਗਾ, ਫਰੀਦਕੋਟ, ਕੋਟਕਪੂਰਾ, ਪਠਾਨਕੋਟ, ਫਾਜ਼ਿਲਕਾ, ਅਬੋਹਰ ਤੇ ਬਰਨਾਲਾ ਦੇ ਲੋਕਾਂ ਨੂੰ ਅਖਬਾਰ ਨਹੀਂ ਮਿਲਿਆ। ਅਖਬਾਰਾਂ ਦੇ ਹਾਕਰ ਅਤੇ ਵੰਡਣ ਵਾਲੇ ਵੀ ਗੁੱਸੇ ਵਿੱਚ ਦਿਖਾਈ ਦਿੱਤੇ। ਕੁਝ ਡਰਾਈਵਰਾਂ ਨੇ ਇਸ ਦੇ ਬਾਰੇ ਜਾਣਕਾਰੀ ਦਿੱਤੀ ਕਿ ਉਹਨਾਂ ਨੂੰ ਥਾਣਿਆਂ ਦੇ ਵਿੱਚ ਰੋਕਿਆ ਹੋਇਆ ਹੈ, ਜੋ ਅਖਬਾਰ ਅੱਜ ਸਮੇਂ ਸਿਰ ਅਸੀਂ ਨਹੀਂ ਲਿਆ ਸਕਦੇ, ਜਿਸ ਨੂੰ ਲੈ ਕੇ ਪ੍ਰਿੰਟਿੰਗ ਪ੍ਰੈਸ ਦੇ ਉੱਪਰ ਬਹੁਤ ਵੱਡਾ ਹਮਲਾ ਹੈ। ਪੰਜਾਹ ਨੰਬਰ ਕੋਠੀ ਜੋ ਅਰਵਿੰਦ ਕੇਜਰੀਵਾਲ ਨੂੰ ਦਿੱਤੀ ਜਾਣੀ ਸੀ, ਉਸ ਦੇ ਉੱਪਰ ਜੋ ਅਖਬਾਰਾਂ ਛਪੀਆਂ ਸੀ, ਜਿਸ ਦੇ ਕਾਰਨ ਇਹ ਅਖਬਾਰ ਪੰਜਾਬ ਸਰਕਾਰ ਦੇ ਵੱਲੋਂ ਅੱਜ ਰੋਕ ਲਏ ਗਏ।